ਲਓ ਜੀ, ਅੱਜ ਅਸੀਂ ਆਏ ਆਂ ਭੂਤਾਂ ਦੀ ਹਵੇਲੀ, ਪੁਰਾਣਾ ਪਿੰਡ ਕੁਲਧਾਰਾ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਛੱਤਾਂ ਜਿਹੜੀਆਂ ਪੁਰਾਣੀ ਲੱਕੜ ਦੇ ਨਾਲ, ਕਾਨਿਆਂ ਦੇ ਨਾਲ, ਜਿਹੜੀ ਕਿ ਪੰਛੀਆਂ ਦੇ ਰਹਿਣ ਦੇ ਲਈ ਵੀ ਬਹੁਤ ਵਧੀਆ ਜਿਹੜੀ ਜਗ੍ਹਾ ਤੇ ਠੰਡੀ ਮੰਨੀ ਜਾਂਦੀ। ਤੇ ਦੇਖ ਸਕਦੇ ਹੋ ਅੰਦਰ ਦਾ ਵਿਊ। ਤੇ ਪੁਰਾਣੀਆਂ ਜਿਹੜੀਆਂ ਲੱਕੜਾਂ ਏਦਾਂ ਕੱਟ-ਕੱਟ ਕੇ ਇਹਨਾਂ ਨੇ ਪਿੱਲਰ ਬਣਾ ਕੇ ਜਿਹੜਾ ਖੜ੍ਹਾ ਕੀਤਾ ਜਾਂਦਾ ਸੀ। ਤੇ ਆਹ ਤੁਸੀਂ ਦੇਖ ਸਕਦੇ ਹੋ, ਪੰਛੀਆਂ ਦੇ ਰਹਿਣ ਦੇ ਲਈ ਮਤਲਬ ਬਹੁਤ ਵਧੀਆ ਜਿਹੜਾ ਚੀਜ਼ ਸੀ ਇਹ, ਤੇ ਜਿਹੜੀ ਕਿ ਹੁਣ ਪੱਕੇ ਮਕਾਨਾਂ ਨੇ ਇਹ ਚੀਜ਼ਾਂ ਖਤਮ ਕਰ ਦਿੱਤੀਆਂ। ਤੇ ਤੁਹਾਨੂੰ ਹੋਰ ਵੀ ਪਾਰਟ ਦਿਖਾਉਣੇ ਆ, ਸੌਰੀ, ਸੌਰੀ। ਤੁਹਾਨੂੰ ਦਿਖਾ ਰਹੇ ਆਂ ਅੱਗੇ ਅਸੀਂ ਜਿਹੜਾ ਵਿੱਚ ਦੀ ਵਿੱਚ ਬੜਾ ਕੁਝ ਦੇਖਣ ਨੂੰ ਮਿਲ ਰਿਹਾ ਨਵਾਂ। ਤੇ ਇਹ ਤੁਸੀਂ ਦੇਖ ਸਕਦੇ ਹੋ, ਆਲੇ ਇੱਧਰ ਰੱਖੇ ਹੁੰਦੇ ਸੀਗੇ ਪੁਰਾਣੇ। ਤੇ ਜਿਹੜੀ ਲੱਕੜ ਕੋਈ ਮਲਿਆਂ ਦੀ ਜਾਂ ਵਣ ਦੀ ਲੱਕੜ ਦੇਖਣ ਨੂੰ ਮਿਲ ਰਹੀ ਹੈ ਇੱਥੇ, ਜਿਹੜੀ ਪੁਰਾਣੀ ਵਣ। ਤੇ ਆਓ ਲੈ ਚੱਲਦੇ ਆਂ। ਇੱਥੇ ਇੱਕ ਜਿਹੜੀ ਗੁਫਾ ਟਾਈਪ ਲੱਗ ਰਹੀ ਹੈ, ਤੇ ਪਰ ਵਿੱਚ ਐਂਟਰੀ ਕਰਕੇ ਪਤਾ ਲੱਗੂ ਵੀ ਕੀ ਹੈ ਇਹ। ਚੱਲੀਏ ਜੀ ਆਪਾਂ ਵਿੱਚ ਕਿ ਮੈਂ ਹੀ ਚੱਲਾਂ?
ਤੁਸੀਂ ਚਲੋ ਜੀ, ਆਪਾਂ ਨੂੰ ਤਾਂ ਲੱਗਦਾ ਡਰ।
ਲੈ ਫੜਾਓ ਫਿਰ, ਮੈਂ ਫੜਦਾ ਭੂਤ ਦੀ ਲੱਤ ਜਾ ਕੇ, ਹੈਂ।
ਹਾਂ, ਹਾਂ।
ਹੈ ਤਾਂ ਵੈਸੇ ਕੁਛ ਨਹੀਂ ਹੈ ਇਹ। ਤੇ
ਵੇਖਣ ਨੂੰ ਕਮਰੇ 'ਚ ਕੀ ਲੱਗਦਾ?
ਦੇਖਣ ਨੂੰ ਦੇਖਦੇ ਆਂ ਜੀ, ਡਰ ਵਾਲੀ ਕੋਈ ਐਡੀ ਗੱਲ ਨਹੀਂ ਹੈ। ਤੇ ਜਿਹੜੀਆਂ ਪੁਰਾਣੀਆਂ ਚੜਾਮ ਚੜਿੱਕਾਂ ਇਹਦੇ ਵਿੱਚ ਹੈ ਜੀ, ਤੇ ਕੋਈ ਸੱਪ ਵੀ ਨਾ ਹੋਵੇ। ਤੇ ਦੇਖ ਸਕਦੇ ਹੋ ਤੁਸੀਂ ਜਿਹੜਾ ਪੁਰਾਣਾ ਅੰਡਰਗਰਾਉਂਡ ਜਿਹੜਾ ਉਹਨਾਂ ਨੇ ਬਣਾਇਆ ਹੋਇਆ ਸੀਗਾ ਆਪਣਾ। ਤੇ ਜਿਵੇਂ ਮੈਂ ਦੱਸਿਆ ਕਿ ਪੰਛੀਆਂ ਦੇ ਰਹਿਣ ਦੇ ਲਈ ਬਹੁਤ ਵਧੀਆ ਜਗ੍ਹਾ ਸੀ। ਇਹਦੇ ਵਿੱਚ ਜਿਹੜੀਆਂ ਚਾਮ ਚੜਿੱਕਾਂ, ਚਮਗੀਦੜ ਬੋਲਦੇ ਆਂ ਆਪਾਂ, ਤੇ ਉਹ ਉਹਨਾਂ ਦਾ ਰਹਿਣ ਦਾ ਬਸੇਰਾ। ਚਲੋ ਅੱਗੇ ਵੀ ਤੁਹਾਨੂੰ ਦਿਖਾ ਦਿੰਨੇ ਆਂ। ਚੱਲਦੇ ਆਂ ਜੀ ਅੱਗੇ। ਡੂੰਘਾ ਵਾਹਵਾ ਸੀ, ਡੂੰਘਾ ਵਾਹਵਾ ਸੀ।
ਅੱਗੇ ਨੂੰ ਹੈ?
ਹਾਂ, ਨਹੀਂ, ਥੋੜ੍ਹਾ ਹੀ ਹੈ, ਇੰਨਾ ਰੂਮ ਰੂਮ ਦਾ ਹੀ ਬਣਾਇਆ ਹੋਇਆ।
ਕਹਿੰਦੇ ਇਹ ਸਰਪੰਚ ਦਾ ਘਰ ਹੈ ਨਾ?
ਹਾਂ, ਬਿਲਕੁਲ ਜੀ, ਬਿਲਕੁਲ। ਲਓ ਜੀ, ਆਹ ਦੇਖੋ, ਹੁਣ ਇੱਥੇ ਜਿਹੜੀ ਕਲਾਕਾਰੀ ਹੈ ਉਹ ਕੀਤੀ ਗਈ ਹੈ। ਤੇ ਆਹ ਦੇਖੋ ਜੀ, ਪੰਛੀਆਂ ਦੇ ਜਿਹੜੇ ਆਲ੍ਹਣੇ ਵਿੱਚ ਪਾਏ ਹੋਏ ਆ ਚਿੜੀਆਂ ਦੇ। ਆਹ ਤੁਸੀਂ ਦੇਖ ਸਕਦੇ ਹੋ।
ਬਈ ਕਮਾਈ ਨਹੀਂ ਸੀ। ਹਾਂ, ਹਾਂ। ਤੇ ਕੁਛ ਉਹ ਤੰਗ ਕਰਦਾ ਸੀ
ਲੋਕਾਂ ਨੂੰ।
ਤਾਂ ਕਰਕੇ ਉਹ ਫਿਰ ਰਾਤੋਂ ਰਾਤ। ਇਹ ਮੇਨ ਅਮੀਰ ਘਰ ਜਿਹੜਾ ਹੈ। ਸਰਪੰਚ ਕੇ।